ਮਿਸ਼ਨਦੀਪ ਐਜੂਕੇਸ਼ਨ ਟਰਸਟ ਦੇ ਵੱਲੋਂ ਅੱਜ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਅਜਨਾਲੇ ਦੇ ਪਿੰਡਾਂ ਦੇ ਵਿੱਚ ਪਿੰਡ ਸੂਫ਼ੀਆ ਦਾ ਦੌਰਾ ਕੀਤਾ ਗਿਆ ਅਤੇ ਲੋੜਵੰਦ ਪਰਿਵਾਰਾਂ ਤੱਕ ਰਾਸ਼ਨ ਦੀ ਮਦਦ ਕੀਤੀ ਗਈ ਹੈ। ਮਿਸ਼ਨਦੀਪ ਦੀ ਕੋਆਰਡੀਨੇਟਰ ਗੁਰਸੀਮਾ ਪ੍ਰੀਤ ਕੌਰ ਨੇ ਮੀਡੀਆ ਦੇ ਨਾਲ ਗੱਲਬਾਤ ਦੌਰਾਨ ਦੱਸਿਆ ਕਿ ਮਿਸ਼ਨਦੀਪ ਅੱਜ ਐਜੂਕੇਸ਼ਨ ਟਰਸਟ ਬੜੇ ਲੰਬੇ ਸਮੇਂ ਤੋਂ ਲੋੜਵੰਦ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਅਤੇ ਫ੍ਰੀ ਬੱਸਾਂ ਦੀ ਸਹੂਲਤ ਦੇ ਰਿਹਾ ਹੈ। ਉਹਨਾਂ ਨੇ ਕਿਹਾ ਕਿ ਸੰਗਤ ਦਾ ਧੰਨਵਾਦ, ਜਿਨ੍ਹਾਂ ਨੇ ਆਪਣੇ ਨੇਕ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਲੋਕਾਂ ਨੇ ਸੇਵਾ ਕੀਤੀ ਹੈ। ਮਿਸ਼ਨਦੀਪ ਐਜੂਕੇਸ਼ਨ ਟਰਸਟ ਨੂੰ ਚਲਾਉਣ ਵਾਲੇ ਮੁੱਖ ਡਾਇਰੈਕਟਰ ਕਮਲਪ੍ਰੀਤ ਸਿੰਘ ਹਨ। 2007 ਤੋਂ ਸੇਵਾ ਕਰ ਰਹੀ ਹੈ। ਸ਼ੁਰੂ ਕੀਤੀ ਮਿਸ਼ਨਦੀਪ ਅੱਜ ਹਰ ਕਿਸੇ ਦੀ ਆਸ ਬਣ ਗਈ ਹੈ। ਗੁਰਸੀਮਾ ਪ੍ਰੀਤ ਨੇ ਦੱਸਿਆ ਕਿ ਸਾਡੀ ਟੀਮ ਦੇ ਵੱਲੋਂ ਪਹਿਲਾਂ ਪਿੰਡ ਦਾ ਸਰਵੇ ਕੀਤਾ ਗਿਆ ਸੀ, ਉਸ ਤੋਂ ਬਾਅਦ ਲੋੜਵੰਦ ਪਰਿਵਾਰਾਂ ਦੀ ਸੇਵਾ ਕੀਤੀ ਗਈ ਹੈ।
ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਰਜਵੰਤ ਕੌਰ ਜੀ।
ਤੇ ਅੱਜ ਜਿਹੜੇ ਭੈਣ ਜੀ ਹੁਣੇ ਆਏ ਨੇ ਐਨਜੀਓ ਵਾਲੇ ਰਾਸ਼ਨ ਸਮੱਗਰੀ ਲੈ ਕੇ, ਕੀ ਕਹਿਣਾ ਚਾਹੋਗੇ?
ਨਹੀਂ, ਉਹਨਾਂ ਦਾ ਬਹੁਤ ਬਹੁਤ ਅਸੀਂ ਸ਼ੁਕਰਾਨਾ ਕਰਦੇ ਹਾਂ। ਅਸੀਂ ਓਨਾ ਕਰ ਨਹੀਂ ਸਕਦੇ ਸ਼ੁਕਰਾਨਾ ਜਿੰਨਾ ਕਿ ਇਹਨਾਂ ਨੇ ਸਾਨੂੰ ਦਿੱਤਾ ਵਾ। ਬਹੁਤ ਵਧੀਆ ਗੱਲ ਕੀਤੀ ਹੈ। ਚਲੋ, ਜਿੰਨੀ ਵੀ ਸੰਗਤ ਨੇ ਉਹਨਾਂ ਨੇ ਵੀ ਸਹਿਯੋਗ ਦਿੱਤਾ, ਉਹਨਾਂ ਨੇ ਵੀ ਗਾਂਹ ਸਾਨੂੰ ਸਹਿਯੋਗ ਦਿੱਤਾ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਮਹਾਰਾਜ ਇਹਨਾਂ ਦੀ ਬੜੀਆਂ ਬੜੀਆਂ ਉਮਰਾਂ ਕਰੇ, ਇਹਨਾਂ ਦੀ ਕਮਾਈ 'ਚ ਬਰਕਤਾਂ ਪਾਵੇ। ਤੇ
ਕੀ ਲੱਗਦਾ ਸੀ ਤੁਹਾਡੇ ਤੱਕ ਲੋੜਵੰਦ ਤੱਕ ਸਮਾਨ ਨਹੀਂ ਸੀ ਪਹੁੰਚਦਾ ਇਸ ਤੱਕ ਰਾਸ਼ਨ?
ਹਾਂਜੀ, ਨਹੀਂ, ਚਲੋ ਜਿੰਨਾ ਵੀ ਪਹੁੰਚਿਆ ਵੀ ਆ, ਅਸੀਂ ਇਹ ਨਹੀਂ ਕਹਿ ਸਕਦੇ ਵੇਖੋ ਵੀ ਸਾਨੂੰ ਪਹੁੰਚਿਆ ਨਹੀਂਗਾ। ਜਿੰਨਾ ਵੀ ਸਾਨੂੰ ਪਹੁੰਚਿਆ ਵਾ, ਬਹੁਤ ਵਧੀਆ ਵਾ। ਬਾਕੀ ਚਲੋ ਜਿਨ੍ਹਾਂ ਨੂੰ ਨਹੀਂ ਵੀ ਲੋੜ, ਉਹਨਾਂ ਨੂੰ ਵੀ ਮਿਲਣ ਡਿਆ ਵਾ, ਜਿਨ੍ਹਾਂ ਨੂੰ ਲੋੜ ਜ਼ਿਆਦੀ, ਉਹਨਾਂ ਨੂੰ ਨਹੀਂ ਵੀ ਮਿਲਣ ਡਿਆ। ਲੇਕਿਨ ਜਿੰਨੇ ਵੀ ਸਾਡੇ ਇੱਥੇ ਸਰਪੰਚ ਸਾਹਿਬ ਨੇ, ਉਹਨਾਂ ਨੇ ਵੀ ਸਾਡੀ ਬੜੀ ਮਦਦ ਕੀਤੀ ਜੀ। ਐਵੇਂ ਕਿਉਂ ਕਹੀਏ ਵੀ ਸਾਨੂੰ ਨਹੀਂ ਦਿੱਤਾ, ਬਹੁਤ ਕੁਝ ਦੇਣ ਡਏ ਨੇ। ਅਸੀਂ ਇਹ ਨਹੀਂ ਕਹਿ ਸਕਦੇ ਵੀ ਅਸੀਂ ਅੱਜ ਹਾਂਜੀ, ਮਿਲਿਆ, ਮਿਲਿਆ ਰਾਸ਼ਨ।
ਮਿਲਿਆ ਵਾ। ਠੀਕ ਹੈ, ਮਤਲਬ ਹੋਰ ਵੀ ਗਾਂਹ ਲੋੜਵੰਦ ਪਰਿਵਾਰਾਂ ਨੂੰ
ਹਾਂਜੀ, ਹਾਂਜੀ, ਬਹੁਤ ਜ਼ਿਆਦਾ ਜਾਣ ਡਿਆ ਜੀ, ਸਾਰਿਆਂ ਨੂੰ ਜਾਣ ਡਿਆ ਜੀ ਰਾਸ਼ਨ ਜੀ। ਹਾਂਜੀ, ਜਾਣ ਡਿਆ ਜੀ।
ਮੈਂ ਗੁਰਸੀਮਾ ਪ੍ਰੀਤ ਕੌਰ, ਐਨਜੀਓ ਮਿਸ਼ਨਦੀਪ ਐਜੂਕੇਸ਼ਨਲ ਟਰਸਟ ਦੇ ਵੱਲੋਂ ਕੋਆਰਡੀਨੇਟਰ, ਅੱਜ ਇੱਥੇ ਮੈਂ ਵਿਜ਼ਿਟ ਕਰਨ ਆਈ ਸੀ ਆਪਣੀ ਸਾਰੀ ਟੀਮ ਦੇ ਨਾਲ।
ਇਹ ਹੜ੍ਹ ਪੀੜਤ ਇਲਾਕੇ 'ਚ ਆਏ ਅੱਜ?
ਹਾਂਜੀ।
ਕੀ ਅੱਜ ਇਹਨਾਂ ਵਾਸਤੇ ਕੋਈ ਰਾਸ਼ਨ ਸਮੱਗਰੀ?
ਸੋਫੀਆ ਪਿੰਡ ਵਿੱਚ ਆਏ ਹਾਂ, ਆਹ ਰਾਸ਼ਨ ਦੇ ਅਸੀਂ ਤਿਆਰ ਕੀਤੇ ਨੇ। ਇਹਦੇ ਵਿੱਚ ਜੋ ਮਹੀਨੇ ਦਾ ਕਹਿ ਲਓ ਜ਼ਰੂਰਤ ਦਾ ਰਾਸ਼ਨ ਦਾ ਸਮਾਨ ਹੈ, ਆਪਣੇ ਵੱਲੋਂ ਅਸੀਂ ਕੋਸ਼ਿਸ਼ ਕੀਤੀ ਹੈ ਵੀ ਅਸੀਂ ਨਹੀਂ ਕਹਿੰਦੇ ਵੀ ਅਸੀਂ ਕਿਸੇ ਦੀ ਰੋਟੀ ਚਲਾ ਸਕਦੇ, ਪਰ ਸਾਡੇ ਮਨ ਦੀ ਰੀਝ ਹੈ ਕਿ ਬਾਬਾ ਦੀਪ ਸਿੰਘ ਜੀ ਕਿਰਪਾ ਕਰਨ ਤੇ ਜਿਨ੍ਹਾਂ ਦੇ ਚੁੱਲ੍ਹੇ ਸੁੱਕੇ ਨੇ ਨਾ, ਉਹ ਚੁੱਲ੍ਹੇ ਵਿੱਚ ਰੋਟੀ ਬਣ ਸਕੇ। ਉਹਦੇ ਕਰਕੇ ਸੰਗਤ ਦੇ ਕੋਲੋਂ ਹੀ ਸਹਿਯੋਗ ਲੈ ਕੇ ਇਹ ਰਾਸ਼ਨ ਦੇ ਬੈਗਸ ਅਸੀਂ ਤਿਆਰ ਕਰਕੇ ਪਿੰਡਾਂ ਵਿੱਚ ਲੈ ਕੇ ਆਏ ਹਾਂ। ਤੇ ਜਿੱਥੇ ਖਾਸ ਤੌਰ ਤੇ ਮੇਲ ਮੈਂਬਰਸ ਨਹੀਂ ਹੈਗੇ, ਲੇਡੀਜ਼ ਨੇ ਕੱਲੀਆਂ, ਬਜ਼ੁਰਗ ਮਾਂ ਪਿਓ ਨੇ, ਜਿੱਥੇ ਮੁਸ਼ਕਿਲ ਹੈਗੀ, ਉਹਨਾਂ ਤੱਕ ਅਸੀਂ ਉਹਨਾਂ ਦੇ ਘਰਾਂ ਵਿੱਚ ਜਾ ਜਾ ਕੇ ਰਾਸ਼ਨ ਪ੍ਰੋਵਾਈਡ ਕਰ ਰਹੇ ਹਾਂ।
ਪਹਿਲੇ ਸਰਵੇ ਕਰਦੇ ਜਿਵੇਂ ਪਿੱਛੇ ਜਿਹੜੇ ਪੂਰੇ ਪੰਜਾਬ ਦੀ ਗੱਲ ਕਰੀਏ ਤਾਂ ਹੜ੍ਹ ਪੀੜਤ ਵਾਸਤੇ ਬੜਾ ਰਾਸ਼ਨ ਆਇਆ, ਰਾਸ਼ਨ ਉਹਨਾਂ ਘਰ ਪਹੁੰਚਿਆ ਜਿਨ੍ਹਾਂ ਨੂੰ ਜ਼ਰੂਰਤ ਨਹੀਂ ਸੀ।
ਹਾਂਜੀ, ਸਾਡੇ ਇੱਕ ਟੀਚਰ ਨੇ ਮੈਂ ਤੁਹਾਡੀ ਗੱਲ ਹਾਂਜੀ, ਇਹ ਗੱਲ ਬੜੀ ਸੁਣਨ ਚ ਆ ਰਹੀ ਕਿ ਰਾਸ਼ਨ ਤੇ ਬਹੁਤ ਆਇਆ, ਦਿੱਤਾ ਤੇ ਬਹੁਤ ਗਿਆ, ਪਰ ਜਿੱਥੇ ਲੋੜ ਸੀ ਉੱਥੇ ਨਹੀਂ ਪਹੁੰਚਿਆ।
ਸਰਵੇ ਕੀਤਾ ਜਾਏਗਾ?
ਸੰਸਥਾ ਵੱਲੋਂ ਅਸੀਂ ਜ਼ਰੂਰ ਕੋਈ ਕਾਇਦਾ ਕਾਨੂੰਨ ਬਣਾਇਆ ਹੈ। ਸਾਡੀ ਇੱਕ ਟੀਮ ਹੈ ਜੋ ਪਹਿਲਾਂ ਸਰਵੇ ਕਰਦੀ ਹੈ, ਘਰ ਵਿਜ਼ਿਟ ਕਰਕੇ ਅਸੀਂ ਫਾਈਨਲੀ ਫਿਰ ਉਹਨੂੰ ਅਲਾਟ ਕਰਦੇ ਹਾਂ। ਉਸ ਤੋਂ ਬਾਅਦ ਇੱਕ ਦੂਸਰੀ ਟੀਮ ਹੈ ਜਿਹਨੇ ਰਾਸ਼ਨ ਦੇਣ ਜਾਣਾ। ਜਿਵੇਂ ਅਸੀਂ ਅੱਜ ਆਏ ਹਾਂ, ਇਹ ਪਹਿਲਾਂ ਸਾਡੇ ਡਰਾਈਵਰ ਵੱਲੋਂ, ਸਾਡੇ ਟੀਚਰ ਵੱਲੋਂ ਇਹ ਵੈਰੀਫਾਈ ਕੀਤੇ ਗਏ ਨੇ। ਵੈਰੀਫਿਕੇਸ਼ਨ ਤੋਂ ਬਾਅਦ ਜਿੱਥੇ ਸਾਨੂੰ ਲੱਗਾ ਵੀ ਸਿਰਫ ਲੇਡੀਜ਼ ਨੇ, ਬਜ਼ੁਰਗ ਮਾਂ ਪਿਓ ਨੇ, ਕੋਈ ਸੋਰਸ ਨਹੀਂ ਹੈਗਾ, ਉੱਥੇ ਅਸੀਂ ਰਾਸ਼ਨ ਪਹੁੰਚਾ ਰਹੇ ਹਾਂ।
ਇਹ ਜਿਹੜੀ ਇਹ ਸੇਵਾ ਵਾ, ਇਹ ਦਸਵੰਧ ਲੋਕਾਂ ਨੇ ਜਿਹੜਾ ਤੁਹਾਨੂੰ ਭੇਜ ਕੇ ਕੀਤਾ ਕੀ ਸੇਵਾ?
ਸੰਗਤ ਮਾਂ ਪਿਓ ਹੁੰਦੀ, ਸੰਗਤ ਅੱਗੇ ਅਸੀਂ ਝੋਲੀ ਅੱਡੀ ਹੈ।
ਕਿ ਜੋ ਵੀ ਤੁਸੀਂ ਦੇਣਾ ਚਾਹੋ, ਤੇ ਮੈਂ ਬੜਾ ਹੀ ਸ਼ੁਕਰਗੁਜ਼ਾਰ ਹਾਂ ਵਾਹਿਗੁਰੂ ਜੀ ਦਾ ਕਿ ਮਿਸ਼ਨਦੀਪ ਨਾਲ ਅੱਜ ਹਰ ਜੀ ਜਿਹੜਾ ਨਾ ਅੰਮ੍ਰਿਤਸਰ ਤੇ ਅੰਮ੍ਰਿਤਸਰ ਤੋਂ ਬਾਹਰ ਵੀ ਮੋਢੇ ਨਾਲ ਮੋਢਾ ਜੋੜ ਕੇ ਖੜਾ ਹੈ। ਬੜਿਆਂ ਨੇ ਰਸਦ ਭੇਜੀ ਹੈ, ਬੜਿਆਂ ਨੇ ਸੇਵਾ ਭੇਜੀ ਹੈ, ਤਾਂ ਸਾਡੇ ਤੇ ਇੱਕ ਜ਼ਿੰਮੇਵਾਰੀ ਡਬਲ ਹੋ ਜਾਂਦੀ ਵੀ ਅਸੀਂ ਜਿਹੜੇ ਮੋਸਟ ਨੀਡੀ, ਜਿੱਥੇ ਬਹੁਤ ਜ਼ਿਆਦਾ ਲੋੜ ਹੈ, ਉੱਥੇ ਅਸੀਂ ਪਹੁੰਚੀਏ ਮਦਦ ਵਾਸਤੇ।
ਕਿੰਨੇ ਪਰਿਵਾਰਾਂ ਦਾ ਅੱਜ ਰਾਸ਼ਨ ਲੈ ਕੇ ਆਏ?
ਅੱਜ ਸਾਡੀ ਕੋਸ਼ਿਸ਼ ਹੈ ਕਿ ਪਿੰਡ ਦੇ ਵਿੱਚ, ਜਿਹੜੇ ਸੂਫੀਆ ਪਿੰਡ ਵਿੱਚ ਆਏ ਹਾਂ, ਜਿੰਨੇ ਮੈਕਸਿਮਮ ਘਰਾਂ ਵਿੱਚ ਅਸੀਂ ਦੇ ਸਕਦੇ ਹੋਈਏ, ਜਿੰਨੇ ਸਰਵੇ ਅੱਜ ਕਰ ਪਾਵਾਂਗੇ, ਅਸੀਂ ਕਵਰ ਕਰਾਂਗੇ।
ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੋ ਜਿਨ੍ਹਾਂ ਨੇ ਦਸਵੰਧ ਭੇਜਿਆ ਵਾ?
ਸੰਗਤ ਦਾ ਧੰਨਵਾਦ, ਗੁਰੂ ਰਾਮਦਾਸ ਜੀ ਦਾ, ਬਾਬਾ ਦੀਪ ਸਿੰਘ ਦਾ ਧੰਨਵਾਦ, ਜਿਨ੍ਹਾਂ ਨੇ ਇਹ ਸਾਰਾ ਸਾਡੇ ਕੋਲ ਸੇਵਾ ਲਈ ਹੈ ਤੇ ਉਹ ਸੰਗਤ ਜਿਹੜੀ ਸੇਵਾ ਭੇਜ ਰਹੀ ਹੈ। ਜੇ ਉਹ ਕਹਿੰਦੇ ਨਾ ਕਿ ਪੰਜਾਬੀ ਨਾਲ ਪੰਜਾਬੀ ਖੜਾ ਹੈ, ਭਾਵੇਂ ਉਹ ਅੰਮ੍ਰਿਤਸਰ ਹੈ, ਭਾਵੇਂ ਪੰਜਾਬ ਤੋਂ ਬਾਹਰ ਹੈ, ਭਾਵੇਂ ਆਸਟ੍ਰੇਲੀਆ ਹੈ, ਭਾਵੇਂ ਕੈਨੇਡਾ ਹੈ, ਪਰ ਜੇ ਪੰਜਾਬੀ ਨਾਲ ਪੰਜਾਬੀ ਖੜਾ ਤੇ ਪੰਜਾਬ ਡੁੱਬੇਗਾ ਨਹੀਂ। ਸੋ ਮੈਂ ਸਾਰਿਆਂ ਦਾ ਧੰਨਵਾਦੀ ਹਾਂ। ਈਵਨ ਆ ਜਿਹੜੇ ਮੇਰੇ ਵੀਰ ਆ ਕਵਰੇਜ ਵੀ ਕਰ ਰਹੇ ਨੇ, ਇਹਨਾਂ ਨੇ ਸਾਡੇ ਕੋਲ ਇਹ ਆਪਣੇ ਆਪ ਹੀ ਆਏ ਨੇ ਤੇ ਇਹ ਵੀ ਇੱਕ ਲੋਕਾਂ ਤੱਕ ਸੁਨੇਹਾ ਪਹੁੰਚਣ ਲਈ ਇਹਨਾਂ ਦਾ ਵੀ ਬੜਾ ਵੱਡਾ ਜ਼ਰੀਆ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। Thank you.
Vinod Kumar, KRT News Network.